ਕਹਿੰਦੇ ਨੇ ਕਿਤੇ ਵੀ ਕੋਈ ਕੁਦਰਤੀ ਆਫਤ ਆਵੇ, ਉੱਥੇ ਸਿੱਖ ਕੌਮ ਪਹਿਲੀ ਕਤਾਰ ਵਿੱਚ ਲੋਕਾਂ ਦੀ ਮਦਦ ਲਈ ਅੱਗੇ ਆਉਂਦੀ ਹੈ। ਜਿੱਥੇ ਪੰਜਾਬ ਵਿੱਚ ਕਈ ਜ਼ਿਲ੍ਹੇ ਬਰਸਾਤ ਦੇ ਕਾਰਨ ਹੜ੍ਹ ਦੀ ਲਪੇਟ ਵਿੱਚ ਆ ਚੁੱਕੇ ਹਨ, ਉਹਨਾਂ ਦੀ ਮਦਦ ਲਈ ਜਿੱਥੇ ਪੰਜਾਬ ਸਰਕਾਰ ਤਾਂ ਕੰਮ ਕਰ ਹੀ ਰਹੀ ਹੈ, ਉੱਥੇ ਪ੍ਰਭ ਆਸਰਾ ਸੰਸਥਾ ਤੇ ਭਾਈ ਸ਼ਮਸ਼ੇਰ ਸਿੰਘ ਦੀ ਅਗਵਾਈ ਹੇਠ ਟੀਮਾਂ ਕਈ ਬਣਾ ਕੇ ਉੱਥੇ ਭੇਜੀਆਂ ਗਈਆਂ ਹਨ ਕਿ ਉਹ ਆਪਣੀਆਂ ਕਿਸ਼ਤੀਆਂ ਰਾਹੀਂ ਲੋਕਾਂ ਨੂੰ ਰਾਸ਼ਨ ਦੇ ਰਹੀਆਂ ਹਨ ਅਤੇ ਨਾਲ ਡਾਕਟਰਾਂ ਦੀਆਂ ਟੀਮਾਂ ਵੀ ਨਾਲ ਹਨ ਤੇ ਨਾਲ ਦਵਾਈਆਂ ਵੀ ਦੇ ਰਹੇ, ਇਲਾਜ ਵੀ ਕਰ ਰਹੇ ਹਨ। ਬੜੀ ਮੁਸ਼ੱਦੀ ਨਾਲ ਉੱਥੇ ਟੀਮਾਂ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੀਆਂ ਹਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੇ ਦੀਆਂ ਤਸਵੀਰਾਂ, ਪ੍ਰਭ ਆਸਰਾ ਟੀਮਾਂ ਵੱਲੋਂ ਕਿਸ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਬਚਾਇਆ ਜਾ ਰਿਹਾ ਹੈ। ਮੋਹਾਲੀ ਤੋਂ ਮੈਂ ਹਰੀਸ਼ ਬਟਲਾ।
ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ, ਜਿਨ੍ਹਾਂ ਨੇ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ ਹੈ।
ਚੰਗਾ ਜੀ।
ਤੇ ਗੁਰੂ ਮਹਾਰਾਜ ਕਿਰਪਾ ਕਰੇ।
ਕੋਈ ਗੱਲ ਨਹੀਂ, ਭਰਾਵਾਂ ਨਾਲ ਕੀ ਚੰਗਾ। ਹਾਂਜੀ, ਬਸ ਠੀਕ ਠਾਕ, ਕਿਰਪਾ ਤਾਂ।
ਹੋਰ ਬਾਪੂ ਜੀ ਠੀਕ ਹੈ ਜੀ? ਕਿਸ ਤਰ੍ਹਾਂ ਦੀ ਮਦਦ ਆ ਰਹੀ ਹੈ ਇੱਥੇ?
ਮਦਦ ਇੱਥੇ ਅਜੇ ਤੱਕ ਤਾਂ ਕੋਈ ਨਹੀਂ ਆ ਰਹੀ,
ਅੱਛ- ਆ ਨਹੀਂ ਰਹੀ ਜੀ?
ਅਜੇ ਤੱਕ ਕੋਈ ਨਹੀਂ ਆ ਰਹੀ। ਉੱਥੇ ਪਿਛਾਂ ਪਿਛਾਂ ਹੀ ਮੁੜ ਜਾਂਦੇ ਆ, ਚਾਰ ਚੂਰ ਜਿਹਾ ਲਿਆਉਂਦੇ ਆ। ਕੋਈ ਸਰਕਾਰ ਨੂੰ ਚਾਹੀਦਾ ਕੋਈ ਇਹਦਾ ਸਾਡਾ ਖਰਾਬਾ ਦੇਵੇ।
ਹਾਂਜੀ। ਸਾਡੇ ਤੇ ਪਹਿਲਾਂ ਮ- ਅ, ਕੋਈ ਆਈ ਨਹੀਂ ਵੋਟ ਇੱਥੇ?
ਨਾ, ਕੋਈ ਨਹੀਂ ਇੱਥੇ ਕੋਈ ਬੋੜਿਆ, ਪਿੱਛੇ ਪਿੱਛੇ ਵੰਡਿਆ ਜਾਂਦਾ ਵਾ। ਜਿਹੜੇ ਉਧਰ ਜਿਨ੍ਹਾਂ ਨਹੀਂ ਕੁਛ ਇੱਥੇ,
ਅੱਛਾ ਅੱਛਾ, ਇਹ ਉਹੀ ਗੱਲ ਹੈ ਜੀ, ਜਿਹੜੇ ਅੱਗੇ ਵਾਲੇ ਘਰ ਹੈਗੇ ਨਾ, ਅ, ਮਤਲਬ ਜਿਹੜੇ ਅ, ਦਰਿਆ ਦੇ ਨੇੜੇ ਵਾਲੇ।
ਇਹਨਾਂ ਨੂੰ ਚਾਹੀਦਾ ਵਾ ਮਤਲਬ ਆ ਵੀ ਇਹ ਇਹਦਾ ਬੰਦੇ ਦਾ ਐਡਰੈਸ ਵੇਖੋ, ਬੰਦਾ ਕਿੱਥੇ ਰਹਿੰਦਾ ਵਾ, ਠੀਕ ਰਹਿੰਦਾ ਵਾ, ਉਹ ਕਰਕੇ ਉਹਦੇ ਨਾਲ ਇਹ ਸਹਾਇਤਾ ਕਰਨ।
ਹੂੰ।
ਐਵੇਂ ਉੱਥੇ ਫੜਾ ਕੇ ਤੁਰ ਜਾਂਦੇ ਬੰਦੇ, ਉਧਰ ਦੇ ਹੁੰਦੇ, ਨਾ ਉਹਨਾਂ ਦਾ ਕੋਈ ਨੁਕਸਾਨ, ਨਾ ਕੋਈ ਇੱਧਰ ਆਇਆ ਨਾ ਗਿਆ, ਉਹ ਲੈ ਲਈ ਜਾਂਦੇ ਸਮਾਨ।
ਲੋੜਵੰਦ ਨੂੰ ਮਿਲਣਾ, ਤੁਹਾਡੇ ਕਹਿਣ ਦਾ ਮਤਲਬ ਲੋੜਵੰਦ ਨੂੰ ਮਿਲਣਾ ਚਾਹੀਦਾ।
ਲੋੜਵੰਦ ਨੂੰ ਮਿਲਣਾ ਚਾਹੀਦਾ ਵੀ ਸਹੀ ਬੰਦਾ ਇੱਥੇ।